ਲਓ ਜੀ, ਹੁਣ ਆਪਾਂ ਜਾਵਾਂਗੇ ਭਾਈ ਸਾਲ੍ਹੋ ਦੇ ਜੀ ਦੇ ਟੋਭੇ ਦਰਸ਼ਨ ਕਰਨ। ਇੱਥੋਂ ਦਰਬਾਰ ਸਾਹਿਬ ਤੋਂ ਤੁਰ ਕੇ ਜਾਵਾਂਗੇ ਅੱਜ। ਤੇ ਬਿਲਕੁਲ ਦਰਬਾਰ ਸਾਹਿਬ ਦੇ ਨਾਲ ਜੋ ਗਲਿਆਰਾ, ਉੱਥੋਂ ਦੀ ਆਪਾਂ ਜਾ ਰਹੇ ਹਾਂ ਬਾਜ਼ਾਰ ਵਿੱਚ ਦੀ। ਤੁਸੀਂ ਵੇਖੋ ਕਿ ਬਾਜ਼ਾਰ ਵਿੱਚ ਹਲੇ ਵੀ ਕਈ ਜਗ੍ਹਾ ਪੁਰਾਣੀਆਂ ਇਮਾਰਤਾਂ ਹੈਗੀਆਂ ਦੇ। ਅੰਮ੍ਰਿਤਸਰ ਦੇ ਵਿੱਚ ਕਈ ਜਗ੍ਹਾ ਗਲੀਆਂ ਦੇ ਵਿੱਚ ਹੈਗੀਆਂ। ਆਪਾਂ ਹੌਲੀ ਹੌਲੀ ਸਾਰਾ ਕੁਛ ਦੇਖਾਂਗੇ। ਤੇ ਅਜੇ ਦੁਕਾਨਾਂ ਖੁੱਲ੍ਹੀਆਂ ਨਹੀਂ, ਆਪਾਂ ਸਵੇਰ ਦਾ ਟਾਈਮ ਆ। ਤੇ ਆਪਾਂ ਜਾ ਕੇ ਅੱਜ ਦਰਸ਼ਨ ਕਰਦੇ ਹਾਂ ਭਾਈ ਸਾਲ੍ਹੋ ਜੀ ਦੇ ਟੋਭੇ ਦੇ ਤੇ ਉੱਥੋਂ ਦੇ ਇਤਿਹਾਸ ਦੀ ਵੀ ਜਾਣਕਾਰੀ ਲਵਾਂਗੇ। ਸੋ ਆਪਾਂ ਚੂੜਾ ਬਾਜ਼ਾਰ ਵਿੱਚ ਦੀ ਲੰਘ ਰਿਹਾ ਤੇ ਆਪਣੇ ਨਾਲ ਬਾਬਾ ਜੀ ਤੁਰੇ ਜਾਂਦੇ ਤੇ ਨਾਲ ਦੀ ਨਾਲ ਆਪਾਂ ਇਹਨਾਂ ਤੋਂ, ਬਾਬਾ ਜੀ ਤੋਂ ਵੀ ਕੋਈ ਲੋਕੇਸ਼ਨ ਪੁੱਛਦੇ ਆ। ਹਾਂਜੀ ਬਾਬਾ ਜੀ, ਇਹ ਕਿਹੜਾ ਬਾਜ਼ਾਰ ਆ ਤੇ ਕਿਹੜੀ ਗਲੀ ਹੈ?
ਇਹ ਚੂੜਾ ਬਾਜ਼ਾਰ ਜੀ।
ਅੱਛਾ, ਆਪਾਂ ਹੁਣ ਕਿੱਧਰ ਜਾਣਾ ਇੱਥੋਂ ਫਿਰ?
ਇੱਥੋਂ ਆਪਾਂ ਜਾਵਾਂਗੇ ਚੁਰਾਸੀ ਟਾਰੀ ਗੁਰਦੁਆਰਾ, ਚੁਰਾਸੀ ਟਾਰੀ, ਜਿੱਥੇ ਮਹਾਰਾਜ ਛੇਵੇਂ ਪਾਤਸ਼ਾਹ ਜੀ ਉਸ ਟਾਈਮ ਇੱਥੇ ਅਦਾਲਤ ਲਾਉਂਦੇ ਹੁੰਦੇ ਸੀ,
ਚੁਰਾਸੀ। ਅੱਛਾ, ਚੁਰਾਸੀ, ਠੀਕ ਹੈ।
ਅਦਾਲਤ ਲਾਉਂਦੇ ਹੁੰਦੇ ਸੀਗੇ।
ਅੱਛਾ ਜੀ,
ਉਦੋਂ ਵੱਡੇ ਮਤਲਬ ਜਿਹੜੇ ਅਹਿਮ ਫੈਸਲੇ ਹੁੰਦੇ ਸੀਗੇ, ਮਹਾਰਾਜ ਹਰਗੋਬਿੰਦ ਪਾਤਸ਼ਾਹ ਬੈਠ ਕੇ ਇੱਥੇ ਨਿਬੇੜੇ ਕਰਦੇ ਹੁੰਦੇ ਸੀਗੇ।
ਹਾਂਜੀ, ਠੀਕ, ਉੱਥੇ ਨਿਬੇੜੇ ਕਰਦੇ ਸੀ।
ਹਾਂ, ਉੱਥੇ ਨਿਬੇੜੇ ਕਰਦੇ ਹੁੰਦੇ ਸੀ।
ਠੀਕ,
ਅੱਜ ਉੱਥੇ ਚੁਰਾਸੀ ਟਾਰੀ ਗੁਰਦੁਆਰਾ ਮੌਜੂਦ ਆ।
ਠੀਕ ਹੈ। ਚੁਰਾਸੀ ਇਹ ਹੈਗਾ ਚੂੜਾ ਬਾਜ਼ਾਰ ਜਿਹੜਾ ਆਪਾਂ ਵੇਖ ਰਹੇ ਹਾਂ। ਤੇ
ਇਹ ਫਰਾਂਸ ਬਾਜ਼ਾਰ ਆ, ਮਤਲਬ ਵੀ ਸੁਨਾਰਾ ਬਾਜ਼ਾਰ ਆ ਗਿਆ।
ਇਹ ਅੱਛਾ, ਠੀਕ ਹੈ ਜੀ।
ਹਾਂ, ਜਦੋਂ ਆਪਾਂ ਇੱਥੋਂ ਮੁੜਦੇ ਹਾਂ, ਨਾਲ ਹੀ ਨੁੱਕਰ ਤੇ ਚੁਰਾਸੀ ਟਾਰੀ
ਚਲੋ ਆਓ ਆਪਾਂ ਅੱਗੇ। ਹਾਂਜੀ, ਠੀਕ ਹੈ। ਇਹ ਤੁਸੀਂ ਲੋਕੇਸ਼ਨ ਵੇਖ ਲਓ। ਇਹ ਜਦੋਂ ਆਪਾਂ ਗਲੀਆਂ ਵਿੱਚ ਦੀ ਆਉਂਦੇ ਹਾਂ, ਕਈ ਵਾਰ ਆਪਣੇ ਕੋਲ ਸਾਧਨ ਵੱਡੀਆਂ ਗੱਡੀਆਂ ਇੱਧਰ ਨਹੀਂ ਆ ਸਕਦੀਆਂ, ਤਾਂ ਫਿਰ ਆਪਾਂ ਤੁਰ ਕੇ ਵੀ ਪੰਜ ਸੱਤ ਪੰਜ ਦਸ ਮਿੰਟ ਦਾ ਰਾਹ ਵਾ।
ਤੁਰ ਕੇ ਆਇਆ ਜਾਂਦਾ। ਸਾਹਮਣੇ ਚੁਰਾਸੀ ਟਾਰੀ।
ਗੁਰਦੁਆਰਾ ਸਾਹਿਬ ਵਿਖਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਖੜ੍ਹੇ ਹਾਂ ਗੁਰਦੁਆਰਾ ਚੁਰਸਤੀ ਅਟਾਰੀ ਸਾਹਿਬ, ਪਾਤਸ਼ਾਹੀ ਛੇਵੀਂ। ਸੋ ਇੱਥੇ ਦਾ ਇਤਿਹਾਸ ਇਹ ਹੈ ਕਿ ਬਾਬਾ ਜੀ ਨੇ ਆਪਾਂ ਨੂੰ ਇਤਿਹਾਸ ਦੱਸਿਆ ਕਿ ਜਦੋਂ ਛੇਵੇਂ ਪਾਤਸ਼ਾਹ ਬਵੰਜਾ ਕੈਦੀਆਂ ਨੂੰ ਰਿਹਾ ਕਰਾ ਕੇ ਜਦੋਂ ਇੱਥੇ ਆਏ ਸੀਗਾ ਤੇ ਪੱਛਮ ਤੋਂ ਜੋ ਜਿਹੜੀ ਸੰਗਤ ਆਉਂਦੀ ਸੀਗੀ, ਗੁਰੂ ਸਾਹਿਬ ਇੱਥੇ ਠਹਿਰਾਉਂਦੇ ਸੀ ਉਹਨਾਂ ਨੂੰ। ਤੇ ਉਸ ਸਮੇਂ ਮਹਾਰਾਜ ਇੱਥੇ ਦੇ ਜੋ ਲੋਕ ਸੀਗੇ ਉਹਨਾਂ ਦਾ ਸਮੱਸਿਆਵਾਂ ਦਾ ਨਿਪਟਾਰਾ ਕਰਾਉਂਦੇ ਸੀ। ਸੋ ਅੱਜ ਵੀ ਜਿਨ੍ਹਾਂ ਦੇ ਕੋਰਟ ਕਚਹਿਰੀ ਜਾਂ ਕਿਤੇ ਵੀ ਕੇਸ ਚੱਲਦੇ ਆ, ਸੋ ਇੱਥੇ ਆ ਕੇ ਅਰਦਾਸ ਬੇਨਤੀ ਕਰਾ ਕੇ ਆਪਣਾ ਮਹਾਰਾਜ ਤੋਂ ਨਿਪਟਾਰਾ ਕਰਵਾਉਂਦੇ ਆ ਤੇ ਨਾਲ ਹੀ ਉਹਨਾਂ ਨੂੰ ਅੱਗੇ ਵੀ ਕੋਰਟ ਕਚਹਿਰੀ 'ਚੋਂ ਵੀ ਫਤਿਹ ਮਿਲਦੀ ਆ। ਸੋ ਬਾਬਾ ਜੀ ਨੇ ਇਤਿਹਾਸ ਆਪਾਂ ਨੂੰ ਦੱਸਿਆ, ਆਪਾਂ ਬਾਬਾ ਜੀ ਦਾ ਧੰਨਵਾਦ ਕਰਦੇ ਹਾਂ। ਤੇ ਬਾਬਾ ਜੀ, ਤੁਸੀਂ ਇੱਥੇ ਕਿੰਨੇ ਕੁ ਸਮੇਂ ਤੋਂ ਆ ਰਹੇ ਹੋ?
ਮੈਨੂੰ ਇੱਥੇ ਮੈਂ ਦਸ ਤੋਂ ਲੈ ਕੇ ਡਿਊਟੀ ਕਰ ਰਿਹਾ ਮੈਂ ਸ੍ਰੀ ਦਰਬਾਰ ਸਾਹਿਬ, ਪਿੰਡ ਹੰਡਾਇਆ, ਜ਼ਿਲ੍ਹਾ ਬਰਨਾਲਾ। ਦਾਸ ਰਾਜ ਸਿੰਘ ਸੇਵਾਦਾਰ, ਅੰਦਰ ਸੱਚਖੰਡ ਸੇਵਾ ਕੀਤੀ ਆ।
ਤੇ ਇੱਥੇ ਹੁਣ ਮੈਂ ਡਿਊਟੀ ਕਰਦਾ ਗਾ ਕਿਲ੍ਹਾ ਲੋਹਗੜ੍ਹ ਸਾਹਿਬ ਮਹਾਰਾਜ ਛੇਵੇਂ ਪਾਤਸ਼ਾਹ ਦੇ ਸਥਾਨ 'ਤੇ, ਜਿੱਥੇ ਪਹਿਲਾ ਜੰਗ ਹੋਇਆ ਗਾ, ਬੀਬੀ ਵੀਰੋ ਦਾ ਵਿਆਹ ਹੋਇਆ ਗਾ। ਬਾਕੀ ਸਾਰਾ ਇਤਿਹਾਸ ਉੱਥੋਂ ਪੜ੍ਹ ਕੇ ਤੁਹਾਨੂੰ ਅਸੀਂ ਦੱਸ ਸਕਦੇ ਹਾਂ।
ਆਪਾਂ ਕਿਲ੍ਹਾ ਲੋਹਗੜ੍ਹ ਸਾਹਿਬ ਚੱਲਾਂਗੇ ਤੇ ਉੱਥੇ ਬਾਬਾ ਜੀ ਤੋਂ ਸਾਰਾ ਇਤਿਹਾਸ ਦੀ ਜਾਣਕਾਰੀ ਲਵਾਂਗੇ। ਸੋ ਤੁਸੀਂ ਬਣੇ ਰਹੋ ਆਪਣੇ ਨਾਲ ਤੇ ਨਾਲੇ ਆਪਾਂ ਅੱਗੇ ਚੱਲ ਕੇ ਗੁਰਦੁਆਰਾ ਸਾਹਿਬ ਦੇ ਹੋਰ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਾਉਂਦੇ ਹਾਂ।
ਟੋਭਾ ਭਾਈ ਸਾਲੋ।
ਟੋਭਾ ਭਾਈ ਸਾਲ੍ਹੋ ਜੀ, ਗੁਰੂ ਕੇ ਮਹਿਲ, ਕਿਲ੍ਹਾ ਲੋਹਗੜ੍ਹ, ਉਹ ਸਾਰੇ ਤੁਹਾਨੂੰ ਦਰਸ਼ਨ ਕਰਾਵਾਂਗੇ। ਸੋ ਤੁਸੀਂ ਬਣੇ ਰਹੋ V M twenty nine vlog ਤੁਹਾਡੇ ਆਪਣੇ ਚੈਨਲ ਵਿੱਚ। ਸੋ ਆਹ ਵੇਖੋ ਤੁਸੀਂ, ਆਪਾਂ ਗਲੀਆਂ ਵਿੱਚ ਦੀ ਲੰਘ ਰਹੇ ਹਾਂ, ਪੁਰਾਣੀਆਂ ਬਿਲਡਿੰਗਾਂ ਅੱਜ ਵੀ ਇੱਥੇ ਅੰਮ੍ਰਿਤਸਰ ਦੇ ਵਿੱਚ ਜਦੋਂ ਵੀ ਤੁਸੀਂ ਕਦੇ ਆਓ ਤੇ ਤੁਹਾਨੂੰ ਪੁਰਾਣੀਆਂ ਬਿਲਡਿੰਗਾਂ ਬਹੁਤ ਨਜ਼ਰ ਆਉਣਗੀਆਂ। ਤੇ ਗਲੀਆਂ ਵੀ ਛੋਟੀਆਂ ਛੋਟੀਆਂ ਇੱਥੇ, ਪੁਰਾਣੀਆਂ ਗਲੀਆਂ, ਪੁਰਾਣੀਆਂ ਦੁਕਾਨਾਂ ਤੁਸੀਂ ਵੇਖ ਸਕਦੇ ਹੋ। ਵੇਖੋ ਦੇਖੋ ਤੁਸੀਂ ਬਿਲਡਿੰਗਾਂ ਪੁਰਾਣੀਆਂ, ਪੁਰਾਣੇ ਘਰ ਜ਼ਿਆਦਾਤਰ ਇੱਥੇ। ਹੁਣ ਗਲੀਆਂ ਦੇ ਵਿੱਚ ਹੀ ਜਾ ਰਿਹਾ ਤੇ ਨਾਲ ਦੀ ਨਾਲ ਬਾਬਾ ਜੀ ਆਪਾਂ ਨੂੰ ਰਾਹ ਦੱਸ ਰਹੇ ਆ ਸਾਰਾ। ਤੇ ਕਿਉਂਕਿ ਇੱਧਰ ਵੱਡੀਆਂ ਗੱਡੀਆਂ ਨਹੀਂ ਆਉਂਦੀਆਂ, ਸੰਗਤ ਨੂੰ ਪਤਾ ਹੋਣਾ ਚਾਹੀਦਾ ਵਾ, ਬਾਜ਼ਾਰ ਦੇ ਵਿੱਚ ਔਖਾ ਹੋ ਜਾਂਦਾ।
ਬਾਜ਼ਾਰ ਵੀ ਬੜਾ ਬਦਲਣਾ
ਆਹ ਵੇਖੋ ਤੁਸੀਂ ਪੁਰਾਣੀਆਂ ਬਿਲਡਿੰਗਾਂ, ਪੁਰਾਣੇ ਘਰ ਹਲੇ ਵੀ ਅੰਮ੍ਰਿਤਸਰ ਦੇ ਵਿੱਚ ਤੁਹਾਨੂੰ ਵੇਖਣ ਨੂੰ ਮਿਲਣਗੇ।
ਇੱਥੇ ਹੈਗੇ ਆ।
ਹੋਰ ਸ਼ਹਿਰ ਚਾਹੇ ਜਿੰਨੀ ਮਰਜ਼ੀ ਤਰੱਕੀ ਕਰ ਲੈਣ, ਪਰ ਇੱਥੇ ਇਹਨਾਂ ਨੇ ਇਹ ਚੀਜ਼ ਸੰਭਾਲੀ ਹੋਈ ਆ। ਜਦੋਂ ਇੱਥੋਂ ਤੁਸੀਂ ਸੱਜੇ ਮੁੜੋਗੇ ਨਾ ਤੇ ਤੁਹਾਨੂੰ ਭਾਈ ਸਾਲ੍ਹੋ ਜੀ ਦੇ ਟੋਭੇ ਦਾ ਗੁਰਦੁਆਰਾ ਸਾਹਿਬ ਦਾ ਜੋ ਪੋਸਟਰ ਲੱਗਿਆ ਤੁਹਾਨੂੰ ਨਜ਼ਰ ਆਏਗਾ।
ਪੋਸਟਰ ਲੱਗਾ ਦਿਖੇਗਾ ਉਹ।
ਆਪਾਂ ਹੁਣ ਪਹੁੰਚ ਗਏ ਹਾਂ ਗੁਰਦੁਆਰਾ ਟੋਭਾ ਭਾਈ ਸਾਲ੍ਹੋ ਜੀ। ਤੇ ਤੁਸੀਂ ਵੇਖੋ ਇੱਥੇ ਦੁਕਾਨਾਂ ਦੇ ਉੱਤੇ ਪਾਥੀਆਂ ਵੀ ਮਿਲਦੀਆਂ। ਇਹਦਾ ਕੀ ਇਤਿਹਾਸ ਆ ਤੇ ਇਹਦੇ ਬਾਰੇ ਵੀ ਆਪਾਂ ਜਾਣਕਾਰੀ ਲਵਾਂਗੇ। ਜੋ ਜੋ ਇੱਥੇ ਸੰਗਤ ਇੱਥੇ ਪਾਥੀਆਂ ਲੈ ਕੇ ਆਉਂਦੀ ਆ ਤੇ ਉਹਦੇ ਪਿੱਛੇ ਕੀ ਇਤਿਹਾਸ ਆ, ਆਓ ਜਾਣਕਾਰੀ ਲੈਂਦੇ ਹਾਂ ਅੰਦਰ ਜਾ ਕੇ। ਕੋ ਤੁਸੀਂ ਦੁਕਾਨਾਂ ਤੇ, ਹਰੇਕ ਦੁਕਾਨਾਂ ਤੇ ਤੁਹਾਨੂੰ ਇੱਥੇ ਪਾਥੀਆਂ ਵੇਖਣ ਨੂੰ ਮਿਲਣਗੀਆਂ। ਤੇ ਆਪਾਂ ਗੁਰਦੁਆਰਾ ਸਾਹਿਬ ਪਹੁੰਚ ਗਏ, ਆਓ ਅੰਦਰ ਜਾ ਕੇ ਦਰਸ਼ਨ ਕਰਦੇ ਹਾਂ। ਅੱਜ ਸੰਗਤ ਬਹੁਤ ਜ਼ਿਆਦਾ ਗਿਣਤੀ ਦੇ ਵਿੱਚ ਆਈ ਹੋਈ ਹੈ ਇੱਥੇ। ਤੇ ਆਓ ਆਪਾਂ ਪਹਿਲਾਂ ਜੋੜਾ ਜਮ੍ਹਾਂ ਕਰਾ ਕੇ ਚੱਲਦੇ ਹਾਂ ਦਰਬਾਰ ਸਾਹਿਬ। ਸੋ ਜੋੜੇ ਆਪਣੇ ਜਮ੍ਹਾਂ ਹੋ ਗਏ ਆ ਤੇ ਆਪਾਂ ਅੰਦਰ ਜਾ ਕੇ ਗੁਰਦੁਆਰਾ ਸਾਹਿਬ ਦਾ ਇਤਿਹਾਸ ਤੇ ਦਰਸ਼ਨ ਕਰਦੇ ਹਾਂ ਸਾਰੇ। ਦਰਸ਼ਨ ਕਰੋ ਜੀ ਗੁਰਦੁਆਰਾ ਟੋਭਾ ਭਾਈ ਸਾਲ੍ਹੋ ਜੀ। ਆਓ ਹੁਣ ਆਪਾਂ ਜਾਣਦੇ ਹਾਂ ਭਾਈ ਸਾਲ੍ਹੋ ਜੀ ਦੇ ਇਤਿਹਾਸ ਬਾਰੇ। ਭਾਈ ਸਾਲ੍ਹੋ ਜੀ ਦਾ ਜਨਮ ਉਨੱਤੀ ਸਤੰਬਰ ਪੰਦਰਾਂ ਸੌ ਚੁਰੰਜਾ ਨੂੰ ਹੋਇਆ। ਇਹਨਾਂ ਦਾ ਜਨਮ ਮਾਲਵੇ ਦੇ ਨਗਰ ਧੇਲਾ ਕਾਂਗੜ ਦੇ ਵਿੱਚ ਹੋਇਆ। ਇਹ ਪਹਿਲਾਂ ਸਖੀ ਸਰਵਰ ਦੇ ਇਹਨਾਂ ਦਾ ਪਰਿਵਾਰ ਉਪਾਸਕ ਸੀ ਅਤੇ ਬਾਅਦ ਵਿੱਚ ਇਹ ਗੁਰੂ ਸਾਹਿਬ ਕੋਲ ਰਹਿ ਕੇ ਸੇਵਾ ਕਰਨ ਲੱਗੇ। ਬਾਬਾ ਜੀ ਨੇ ਨਗਰ ਨਿਰਮਾਣ ਹਿੱਤ ਬਵੰਜਾ ਜਾਤਾਂ ਦੇ ਕਿਰਤੀਆਂ ਅਤੇ ਵਪਾਰੀਆਂ ਨੂੰ ਲਿਆ ਕੇ ਇੱਥੇ ਵਸਾਇਆ ਅਤੇ ਗੁਰੂ ਸਾਹਿਬ ਨੇ ਇੱਥੋਂ ਖੁਸ਼ ਇਹਨਾਂ ਤੋਂ ਖੁਸ਼ ਹੋ ਕੇ ਇਹਨਾਂ ਨੂੰ ਸਾਰੇ ਸ਼ਹਿਰ ਦਾ ਪ੍ਰਬੰਧ ਦੇ ਦਿੱਤਾ।
ਅੰਮ੍ਰਿਤ ਸਰੋਵਰ ਨੂੰ ਪੱਕਿਆ ਕਰਨ ਲਈ ਆਵਿਆਂ ਵਿੱਚ ਵਰਤਿਆ ਜਾਣ ਵਾਲਾ ਜਦੋਂ ਬਾਲਣ ਮੁੱਕਣ ਲੱਗਾ ਤਾਂ ਆਪ ਆਪ ਜੀ ਨੇ ਨੇੜਲੇ ਪਿੰਡਾਂ ਵਿੱਚ ਜਾ ਕੇ ਪਾਥੀਆਂ ਤੋਂ ਪੁੱਤਰ ਹੋਣ ਦਾ ਹੋਕਾ ਦਿੱਤਾ ਤੇ ਬਾਲਣ ਦੇ ਗੱਡੇ ਭਰ ਕੇ ਲੈ ਆਏ। ਸਾਰੀ ਵਿਥਿਆ ਦਾ ਪਤਾ ਲੱਗਣ ਤੇ ਗੁਰੂ ਸਾਹਿਬ ਜੀ ਨੇ ਆਪ ਜੀ ਤੋਂ ਪ੍ਰਸੰਨ ਹੋ ਕੇ ਆਪ ਜੀ ਨੇ ਵਚਨ ਕੀਤਾ ਕਿ ਜੋ ਵੀ ਮਾਈ ਭਾਈ ਭਾਈ ਸਾਲ੍ਹੋ ਜੀ ਦੇ ਟੋਭੇ ਤੇ ਆ ਕੇ ਇਸ਼ਨਾਨ ਕਰੇਗਾ, ਉਸ ਨੂੰ ਪੁੱਤਰ ਦੀ ਦਾਤ ਪ੍ਰਾਪਤ ਹੋਵੇਗੀ ਤੇ ਸੁੱਕੇ ਬੱਚੇ ਹਰੇ ਹੋ ਜਾਣਗੇ। ਅੱਜ ਵੀ ਕਾਫੀ ਸੰਗਤ ਇੱਥੇ ਆ ਕੇ ਸ਼ਰਧਾ ਭਾਵਨਾ ਨਾਲ ਸੇਵਾ ਕਰਦੀ ਹੈ ਤੇ ਪੁੱਤਰ ਦੀ ਦਾਤ ਦੀ ਪ੍ਰਾਪਤੀ ਲਈ ਟੋਭੇ ਵਿੱਚ ਵੀ ਇਸ਼ਨਾਨ ਕਰਦੀ ਹੈ ਤੇ ਸੁੱਕੀਆਂ ਪਾਥੀਆਂ ਜਾਂ ਹੋਰ ਇੱਥੇ ਅੱਜ ਵੀ ਉਸੇ ਤਰ੍ਹਾਂ ਹੀ ਬਾਲਣ ਦੇ ਰੂਪ ਵਿੱਚ ਲੈ ਕੇ ਆਉਂਦੀ ਹੈ ਸੰਗਤ। ਸੋ ਤੁਸੀਂ ਵੇਖ ਰਹੇ ਹੋ ਕਿ ਸ- ਕਾਫੀ ਗਿਣਤੀ ਵਿੱਚ ਸੰਗਤ ਇੱਥੇ ਅੱਜ ਸੇਵਾ ਕਰ ਰਹੀ ਹੈ ਤੇ ਨਾਲ ਪੂਰੀਆਂ ਛੋਲਿਆਂ ਦੇ ਲੰਗਰ ਚੱਲ ਰਹੇ ਆ, ਚਾਹ ਦੇ ਲੰਗਰ ਚੱਲ ਰਹੇ ਆ, ਕਿਉਂਕਿ ਸੰਗਤ ਕਾਫੀ ਗਿਣਤੀ ਵਿੱਚ ਹੋਣ ਕਰਕੇ ਇੱਥੇ ਨਾਲ ਦੀ ਨਾਲ ਹੀ ਪ੍ਰਸ਼ਾਦਾ ਛਕ ਕੇ, ਚਾਹ ਛਕ ਕੇ ਜਾ ਰਹੀ ਹੈ। ਤੁਸੀਂ ਵੀ ਜਦੋਂ ਕਦੇ ਸ੍ਰੀ ਦਰਬਾਰ ਸਾਹਿਬ ਦੇ ਦਰਸ਼ਨ ਕਰਨ ਆਓ ਤੇ ਬਿਲਕੁਲ ਨਾਲ ਹੀ ਬਾਜ਼ਾਰ ਦੇ ਵਿੱਚ ਭਾਈ ਸਾਲ੍ਹੋ ਜੀ ਦੇ ਟੋਭੇ ਵਿੱਚ ਜ਼ਰੂਰ ਆ ਕੇ ਦਰਸ਼ਨ ਕਰੋ ਤੇ ਇੱਥੇ ਆ ਕੇ ਖੁਸ਼ੀਆਂ ਪ੍ਰਾਪਤ ਕਰੋ। ਸੋ ਜਿੰਨੀ ਵੀ ਸੰਗਤ ਇੱਥੇ ਆਉਂਦੀ ਹੈ, ਸੋ ਜ਼ਰੂਰ ਆ ਕੇ ਇੱਕ ਵਾਰ ਇੱਥੇ ਦਰਸ਼ਨ ਕਰਨ ਆਓ। ਸੋ ਤੁਸੀਂ ਵੇਖ ਰਹੇ ਸੀਗੇ ਵੀ ਐਮ ਉਨੱਤੀ ਵਲੋਗ ਦੇ ਵਿੱਚ ਭਾਈ ਸਾਲ੍ਹੋ ਜੀ ਦੇ ਟੋਭੇ ਦਾ ਇਤਿਹਾਸ। ਸੋ ਇਸੇ ਤਰ੍ਹਾਂ ਆਪ ਜੀ ਵੇਖਦੇ ਰਹੋ, ਨਵੀਂ ਨਵੀਂ ਜਾਣਕਾਰੀ ਤੁਹਾਡੇ ਤੱਕ ਸਾਂਝੀ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।